ਬੁਟੀਕ ਤੇ ਕਸਟਮਰ ਤਾਂ ਬਹੁਤ ਆ ਰਿਹਾ, ਪਰ ਉਹਨਾਂ ਵਿੱਚੋਂ ਬਹੁਤ ਘੱਟ ਕਸਟਮਰ ਕੱਪੜੇ ਲੈ ਕੇ ਜਾਂਦੇ ਜਾਂ ਬਾਕੀ ਖਾਲੀ ਹੱਥੀਂ ਵਾਪਸ ਚਲੇ ਜਾਂਦੇ। ਜੇ ਤੁਹਾਨੂੰ ਇਹ ਸਮੱਸਿਆ ਆ ਰਹੀ ਤਾਂ ਵੀਡੀਓ ਨੂੰ ਪੂਰਾ ਦੇਖ ਲਿਓ, ਆਪਾਂ ਪੂਰਾ ਸੋਲੂਸ਼ਨ ਦੱਸਾਂਗੇ। ਸੋ ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ ਤਾਂ ਜੋ ਕੋਈ ਵੀ ਗੱਲ ਮਿਸ ਨਾ ਹੋ ਜੇ, ਤੇ ਨਾਲ ਦੀ ਨਾਲ ਫੋਲੋ ਕਰ ਲਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਸਾਰੇ ਜਿਹੜੇ ਬੁਟੀਕ ਓਨਰ ਆ, ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਇਹੀ ਆ ਕਿ ਉਹ ਪ੍ਰਮੋਸ਼ਨ ਕਰਕੇ, ਮਾਰਕੀਟਿੰਗ ਕਰਕੇ ਕਸਟਮਰਾਂ ਨੂੰ ਆਪਣੀ ਬੁਟੀਕ ਤੱਕ ਤਾਂ ਲੈ ਆਉਂਦੇ ਆ, ਪਰ ਉਸ ਤੋਂ ਬਾਅਦ ਜਦੋਂ ਕਸਟਮਰ ਖਾਲੀ ਹੱਥ ਵਾਪਸ ਜਾਂਦੇ ਆ ਤਾਂ ਜਿਹੜਾ ਬੁਟੀਕ ਓਨਰ ਜਾਂ ਸਟੋਰ ਦਾ ਓਨਰ ਹੁੰਦਾ, ਸਭ ਤੋਂ ਵੱਧ ਉਹਨੂੰ ਦੁੱਖ ਹੁੰਦਾ। ਸੋ ਇਹਦੇ ਦੋ ਕਾਰਨ ਆ ਜੋ ਮੈਂ ਸਮਝਦਾ। ਇੱਕ ਤਾਂ ਸੇਲਜ਼ਮੈਨ ਦੀ ਬਹੁਤ ਵੱਡੀ ਗਲਤੀ ਹੋ ਸਕਦੀ ਆ ਕਿ ਉਹ ਕਸਟਮਰ ਨਾਲ ਸਹੀ ਤਰ੍ਹਾਂ ਗੱਲਬਾਤ ਨਹੀਂ ਕਰ ਰਿਹਾ ਜਾਂ ਸੇਲਜ਼ਮੈਨ ਕਸਟਮਰ ਨੂੰ ਸਹੀ ਢੰਗ ਨਾਲ ਕੱਪੜੇ ਨਹੀਂ ਦਿਖਾ ਰਿਹਾ, ਕਿਉਂਕਿ ਸੇਲਜ਼ਮੈਨ ਦਾ ਕੰਮ ਇਹ ਹੁੰਦਾ ਕਿ ਉਹ ਕਸਟਮਰ ਨੂੰ ਇੰਨੇ ਵਧੀਆ ਢੰਗ ਦੇ ਨਾਲ ਕੱਪੜੇ ਦਿਖਾਵੇ ਜਾਂ ਇੰਨਾ ਵਧੀਆ ਬੌਂਡ ਜਾਂ ਰਿਲੇਸ਼ਨ ਕ੍ਰੀਏਟ ਕਰੇ ਜਿਹਦੇ ਤੋਂ ਬਾਅਦ ਕਸਟਮਰ ਕੱਪੜੇ ਲੈਣ ਲਈ ਮਜਬੂਰ ਹੋ ਜੇ। ਅਸਲ ਸੇਲਜ਼ਮੈਨ ਉਹ ਹੁੰਦਾ ਜਿਹੜਾ ਗੰਜੇ ਨੂੰ ਵੀ ਕੰਘੀ ਵੇਚ ਦੇ। ਨੰਬਰ 2, ਜੇ ਤੁਹਾਡੇ ਕੋਲੇ ਕਸਟਮਰ ਆ ਰਿਹਾ, ਸੇਲਜ਼ਮੈਨ ਵੀ ਤੁਹਾਡਾ ਵਧੀਆ, ਪਰ ਉਹ ਵੇਚਣ ਵਿੱਚ ਸਫਲ ਹੀ ਨਹੀਂ ਹੋ ਰਿਹਾ, ਕਾਰਨ ਹੋ ਸਕਦਾ ਕਿ ਤੁਹਾਡੇ ਕੋਲੇ ਡਿਜ਼ਾਈਨ ਆ ਜਿਹੜੇ ਕੱਪੜੇ ਦੇ ਉਹ ਵਧੀਆ ਨਾ ਹੋਣ। ਸੋ ਲੇਟੈਸਟ ਵੈਰਾਈਟੀ, ਲੇਟੈਸਟ ਡਿਜ਼ਾਈਨ ਦੇ ਕੱਪੜੇ ਤੁਹਾਡੇ ਕੋਲ ਹੋਣੇ ਬਹੁਤ ਜ਼ਰੂਰੀ ਆ। ਜੇ ਤੁਸੀਂ ਕਸਟਮਰ ਤੋਂ ਫੀਡਬੈਕ ਨਹੀਂ ਲੈ ਰਹੇ ਤਾਂ ਤੁਸੀਂ ਤਾਂ ਵੀ ਬਹੁਤ ਵੱਡੀ ਗਲਤੀ ਕਰ ਰਹੇ ਹੋ। ਸੋ ਪੋਲਾਈਟਲੀ ਫੀਡਬੈਕ ਜ਼ਰੂਰ ਮੰਗ ਲਓ ਕਿ ਤੁਹਾਨੂੰ ਸਾਡੇ ਕੱਪੜੇ ਕਿਵੇਂ ਲੱਗੇ, ਕੋਈ ਤੁਸੀਂ ਕਮੀ ਦੱਸੋ ਕਿ ਤੁਹਾਨੂੰ ਕੀ ਚਾਹੀਦਾ ਕਿ ਅਸੀਂ ਹੋਰ ਇੰਪਰੂਵਮੈਂਟ ਕਰੀਏ, ਕਿਵੇਂ ਤੁਸੀਂ ਆਪਣੇ ਬੁਟੀਕ ਨੂੰ ਜ਼ੀਰੋ ਤੋਂ ਟੌਪ ਲੈਵਲ ਤੱਕ ਲੈ ਕੇ ਜਾ ਸਕਦੇ ਹੋ। ਤਾਂ ਆਪਾਂ ਸਪੈਸ਼ਲ ਕੋਰਸ ਬਣਾਇਆ ਹੋਇਆ, Fanostyle ਬੁਟੀਕ ਮਾਸਟਰੀ ਕੋਰਸ, ਉਹਨੂੰ ਤੁਸੀਂ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ।